ਹਾਂਜੀ ਸਟੂਡੈਂਟਸ, welcome. ਅਸੀਂ ਗੱਲ ਕਰਦੇ ਹਾਂ ਕਰੰਟ ਅਫੇਅਰਸ ਬਾਰੇ। ਕਰੰਟ ਅਫੇਅਰਸ ਦੇ ਵਿੱਚ ਅਸੀਂ ਅੱਜ ਡਿਸਕਸ ਕਰਾਂਗੇ ਕੈਬਨਿਟ ਮੰਤਰੀ, ਸਾਡੇ ਦੇਸ਼ ਦੇ ਮੰਤਰੀ ਤੇ ਉਹਨਾਂ ਦਾ ਵਿਭਾਗ। ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਹੜੇ ਕਿਹੜੇ ਡਿਪਾਰਟਮੈਂਟ ਨੇ ਇਹਨਾਂ ਕੋਲ? ਪ੍ਰਧਾਨ ਮੰਤਰੀ ਨੇ ਕਰਮਚਾਰੀ, ਜਨਤਕ ਸ਼ਿਕਾਇਤਾਂ ਤੇ ਪੈਨਸ਼ਨਾਂ ਦੇ ਮੰਤਰੀ, ਪਰਮਾਣੂ ਊਰਜਾ ਵਿਭਾਗ ਤੇ ਸਪੇਸ ਵਿਭਾਗ, ਇਹ ਵਿਭਾਗ ਨੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲ ਨੇ। ਫਿਰ ਰਾਜਨਾਥ ਸਿੰਘ, ਕੈਬਨਿਟ ਮੰਤਰੀ ਰਾਜਨਾਥ ਸਿੰਘ ਦਾ ਮੰਤਰਾਲਾ ਕਿਹੜਾ ਹੈ? ਰੱਖਿਆ ਮੰਤਰਾਲਾ। ਅਮਿਤ ਸ਼ਾਹ, ਅਮਿਤ ਸ਼ਾਹ ਦਾ ਮੰਤਰਾਲਾ ਜਿਹੜਾ ਇਹ ਗ੍ਰਹਿ ਮੰਤਰਾਲਾ ਤੇ ਸਹਿਕਾਰਤਾ ਮੰਤਰਾਲਾ, ਇਹ ਅਮਿਤ ਸ਼ਾਹ ਦੇ ਵਿਭਾਗ ਨੇ। ਨਿਤਿਨ ਜੈ ਰਾਮ ਗਡਕਰੀ, ਗਡਕਰੀ ਸੜਕ ਆਵਾਜਾਈ ਮੰਤਰੀ ਨੇ ਤੇ ਹਾਈਵੇ ਮੰਤਰਾਲਾ ਇਹਨਾਂ ਕੋਲ ਆ। ਸ਼੍ਰੀਮਤੀ ਨਿਰ ਨਿਰਮਲਾ ਸੀਤਾਰਮਨ, ਇਹਨਾਂ ਕੋਲ ਕਿਹੜਾ ਡਿਪਾਰਟਮੈਂਟ ਆ? ਵਿੱਤ, ਵਿੱਤ ਮੰਤਰੀ ਨੇ ਸਾਡੇ ਦੇਸ਼ ਦੇ। ਕਾਰਪੋਰੇਟ ਮਾਮਲਿਆਂ ਦਾ ਮੰਤਰਾਲਾ ਹੈ ਜਿਹੜਾ ਇਹਨਾਂ ਕੋਲ ਆ। ਨਰਿੰਦਰ ਸਿੰਘ ਤੋਮਰ, ਜਾਣਦੇ ਹੋਵੋਗੇ ਤੁਸੀਂ ਨਾਮ ਤੋਂ, ਬਹੁਤ ਜ਼ਿਆਦਾ ਚਰਚਾ 'ਚ ਰਹੇ ਨੇ ਕਿਸਾਨ ਅੰਦੋਲਨ ਵੇਲੇ। ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰਾਲਾ ਇਹਨਾਂ ਕੋਲ ਆ, ਖੇਤੀਬਾੜੀ ਮੰਤਰੀ ਨੇ ਇਹ। ਐਸ ਜੇ ਸ਼ੰਕਰ, ਵਿਦੇਸ਼ ਮੰਤਰਾਲਾ ਐਸ ਜੇ ਸ਼ੰਕਰ ਕੋਲ। ਅਰਜੁਨ ਮੁੰਡਾ, ਜਨਜਾਤੀ ਮੰਤਰਾਲਾ ਏ ਅਰਜੁਨ ਮੁੰਡਾ ਕੋਲ। ਸ਼੍ਰੀਮਤੀ ਜੁਬਿਨ ਇਰਾਨੀ, ਮਹਿਲਾ ਤੇ ਬਾਲ ਵਿਕਾਸ ਮੰਤਰਾਲਾ ਇਹਨਾਂ ਕੋਲ ਆ, ਸਮ੍ਰਿਤੀ ਜੁਬਿਨ ਇਰਾਨੀ ਕੋਲ, ਜਿਹਨੂੰ ਸਮ੍ਰਿਤੀ ਇਰਾਨੀ ਵੀ ਬੋਲਦੇ ਆ। ਘੱਟ ਗਿਣਤੀ ਮਾਮਲੇ ਦਾ ਮੰਤਰਾਲਾ, ਵਾਧੂ ਚਾਰਜ ਵੀ ਇਹਨਾਂ ਨੂੰ ਮਿਲਿਆ ਹੋਇਆ ਏ। ਪਿਊਸ਼ ਗੋਇਲ ਰਾਜ ਸਭਾ ਦੇ ਲੀਡਰ ਨੇ ਪਿਊਸ਼ ਗੋਇਲ, ਇਹਨਾਂ ਕੋਲ ਵਣਜ ਤੇ ਉਦਯੋਗ ਮੰਤਰਾਲਾ ਏ। ਇਸ ਤੋਂ ਇਲਾਵਾ ਖਪਤਕਾਰ ਮਾਮਲੇ, ਭੋਜਨ ਤੇ ਜਨਤਕ ਵੰਡ, ਟੈਕਸਟਾਈਲ ਮੰਤਰਾਲਾ ਇਹਨਾਂ ਨੂੰ ਵੀ ਇਹ ਦੇਖਦੇ ਨੇ। ਧਰਮਿੰਦਰ ਪ੍ਰਧਾਨ, ਸਿੱਖਿਆ ਮੰਤਰਾਲਾ ਧਰਮਿੰਦਰ ਪ੍ਰਧਾਨ ਕੋਲ। ਹੁਨਰ ਵਿਕਾਸ ਤੇ ਉੱਦਮੀ ਮੰਤਰਾਲਾ ਜਿਹੜਾ ਇਹ ਧਰਮਿੰਦਰ ਪ੍ਰਧਾਨ ਦੇ ਅੰਡਰ ਵਿਭਾਗ ਆ। ਪ੍ਰਹਿਲਾਦ ਜੋਸ਼ੀ, ਸੰਸਦੀ ਮਾਮਲੇ, ਕੋਲਾ ਮੰਤਰਾਲਾ, ਖਾਣਾਂ ਦਾ ਮੰਤਰਾਲਾ, ਇਹ ਸਾਰੇ ਵਿਭਾਗ ਨੇ ਜਿਹੜੇ ਉਹ ਪ੍ਰਹਿਲਾਦ ਜੋਸ਼ੀ ਕੋਲ ਨੇ। ਫਿਰ ਅੱਗੇ ਹੈਗਾ ਨਾਰਾਇਣ ਤਾਤੂ ਰਾਣੇ, ਸੂਖਮ, ਛੋਟੇ ਤੇ ਦਰਮਿਆਨੇ ਉਦਯੋਗ ਮੰਤਰਾਲਾ, ਇਹ ਨਾਰਾਇਣ ਤਾਤੂ ਰਾਣੇ ਕੋਲ ਆ। ਇਹ ਜਿਹੜੇ ਡਿਪਾਰਟਮੈਂਟ ਵਾਈਜ਼ ਮੰਤਰੀ ਨੇ, ਇਹਨਾਂ ਨੂੰ ਸੌਂਪੇ ਗਏ ਡਿਪਾਰਟਮੈਂਟ, ਬਹੁਤ ਹੀ ਜ਼ਿਆਦਾ ਇੱਕ ਇੰਪੋਰਟੈਂਟ ਟੋਪਿਕ ਆ ਇਹ ਤੁਹਾਨੂੰ ਸਾਰਿਆਂ ਨੂੰ ਕਰੰਟ ਅਫੇਅਰਸ ਦਾ। ਜਿਹੜੀ ਸਾਡੀ ਜਿਹੜੀ ਹਿਸ ਜੀ ਕੇ ਆ, ਸਾਡੇ ਦੇਸ਼ ਦੀ ਜੀ ਕੇ ਅਤੇ ਕਰੰਟ ਅਫੇਅਰਸ ਦੋਨਾਂ ਲਈ ਇਹ ਬਹੁਤ ਜ਼ਰੂਰੀ ਹੈ। ਫਿਰ ਹੈ ਸਰਬਾਨੰਦ ਸੋਨੋਵਾਲ, ਬੰਦਰਗਾਹਾਂ, ਸ਼ਿਪਿੰਗ ਅਤੇ ਜਲ ਮਾਰਗ ਮੰਤਰੀ। ਆਯੂਸ਼ ਮੰਤਰਾਲਾ ਜਿਹੜਾ ਇਹ ਸਰਬਾਨੰਦ ਸੋਨੋਵਾਲ ਕੋਲ ਆ। ਵਰਿੰਦਰ ਕੁਮਾਰ, ਸਮਾਜਿਕ ਨਿਆਂ ਅਤੇ ਸਸ਼ਕਤੀਕਰਨ ਮੰਤਰਾਲਾ ਜਿਹੜਾ ਉਹ ਵਰਿੰਦਰ ਕੁਮਾਰ ਕੋਲ ਆ। ਗਿਰੀਰਾਜ ਸਿੰਘ, ਪੇਂਡੂ ਵਿਕਾਸ ਅਤੇ ਪੰਚਾਇਤੀ ਰਾਜ ਮੰਤਰਾਲਾ ਦੇ ਮੰਤਰੀ ਨੇ ਗਿਰੀਰਾਜ ਸਿੰਘ। ਜੋਤਿਰਦਿੱਤਿਆ ਐਮ ਸਿੰਧਿਆ, ਇਹ ਨੇ ਨਾਗਰਿਕ ਵਿਮਾਨ ਮੰਤਰਾਲਾ ਅਤੇ ਇਸਪਾਤ ਮੰਤਰਾਲਾ ਦਾ ਵਾਧੂ ਚਾਰਜ ਇਹਨਾਂ ਨੂੰ ਮਿਲਿਆ ਹੋਇਆ ਹੈ। ਅਸ਼ਵਨੀ ਵੈਸ਼ਨਵ, ਜਿਹੜੇ ਅਸ਼ਵਨੀ ਵੈਸ਼ਨਵ ਨੇ, ਇਹ ਰੇਲਵੇ, ਸੰਚਾਰ, ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲਾ ਸੰਭਾਲਦੇ ਨੇ। ਸ਼ਰਪਸ਼ੁਪਤੀ ਕੁਮਾਰ ਪਾਰਸ, ਫੂਡ ਪ੍ਰੋਸੈਸਿੰਗ ਮੰਤਰਾਲਾ ਇਹਨਾਂ ਦੇ ਅੰਡਰ ਆ। ਫਿਰ ਮੰਤਰੀ ਹੈਗੇ ਨੇ ਗਜੇਂਦਰ ਸਿੰਘ ਸ਼ੇਖਾਵਤ, ਜਲ ਸ਼ਕਤੀ ਮੰਤਰਾਲਾ ਜਿਹੜਾ ਇਹਨਾਂ ਕੋਲ ਆ। ਕਿਰਨ ਰਿਜਿਜੂ, ਕਾਨੂੰਨ ਤੇ ਨਿਆਂ ਮੰਤਰਾਲਾ ਸੰਭਾਲਦੇ ਨੇ ਕਿਰਨ ਰਿਜਿਜੂ। ਰਾਜਕੁਮਾਰ ਸਿੰਘ, ਰਾਜਕੁਮਾਰ ਸਿੰਘ ਨੂੰ ਮਿਲਿਆ ਹੋਇਆ ਬਿਜਲੀ, ਨਵੀਂ ਤੇ ਨਵਿਆਉਣਯੋਗ ਊਰਜਾ ਮੰਤਰਾਲਾ। ਅੱਗੇ ਹੈਗੇ ਨੇ ਹਰਦੀਪ ਸਿੰਘ ਪੁਰੀ, ਇਹਨਾਂ ਨੂੰ ਮਿਲਿਆ ਹੋਇਆ ਪੈਟਰੋਲੀਅਮ ਤੇ ਕੁਦਰਤੀ ਗੈਸ, ਰਿਹਾਇਸ਼ ਤੇ ਸ਼ਹਿਰੀ ਮਾਮਲੇ ਮੰਤਰਾਲਾ। ਅੱਗੇ ਮਨਸੁਖ ਐਲ ਮੰਡਾਵਿਆ ਮੰਤਰੀ ਨੇ ਸਿਹਤ ਤੇ ਪਰਿਵਾਰ ਭਲਾਈ, ਰਸਾਇਣ ਤੇ ਖਾਦ ਮੰਤਰਾਲਾ ਇਹਨਾਂ ਨੂੰ ਮਿਲਿਆ ਹੋਇਆ ਹੈ। ਭੁਪਿੰਦਰ ਯਾਦਵ, ਭੁਪਿੰਦਰ ਯਾਦਵ ਨੇ ਜਿਹੜੇ ਇਹ ਵਾਤਾਵਰਨ, ਜੰਗਲੀ ਤੇ ਜਲਵਾਯੂ ਬਦਲਾਵ, ਕਿਰਤ ਤੇ ਰੋਜ਼ਗਾਰ ਮੰਤਰਾਲਾ ਜਿਹੜਾ ਉਹ ਸੰਭਾਲਦੇ ਨੇ। ਇਸ ਤੋਂ ਬਾਅਦ ਹੈਗੇ ਨੇ ਮਹਿੰਦਰ ਨਾਥ ਪਾਂਡੇ, ਭਾਰੀ ਉਦਯੋਗ ਮੰਤਰਾਲਾ ਜਿਹੜਾ ਮਹਿੰਦਰ ਨਾਥ ਪਾਂਡੇ ਨੂੰ ਮਿਲਿਆ ਹੋਇਆ ਏ। ਜੀ ਕਿਸ਼ਨ ਰੈਡੀ, ਜੀ ਕਿਸ਼ਨ ਰੈਡੀ ਮੰਤਰੀ ਨੇ ਜਿਹੜੇ ਉਹ ਸੱਭਿਆਚਾਰ, ਸੈਰ ਸਪਾਟਾ, ਉੱਤਰ ਪੂਰਬੀ ਖੇਤਰ ਦਾ ਵਿਕਾਸ ਮੰਤਰਾਲਾ ਸੰਭਾਲਦੇ ਨੇ। ਅਨੁਰਾਗ ਸਿੰਘ ਠਾਕੁਰ ਨੇ ਜਿਹੜੇ ਉਹ ਜਾਣਕਾਰੀ ਤੇ ਪ੍ਰਸ਼ਾਸਨ ਪ੍ਰਸਾਰਣ, ਯੁਵਾ ਮਾਮਲੇ ਤੇ ਖੇਡਾਂ ਦਾ ਮੰਤਰਾਲਾ ਜਿਹੜਾ ਉਸ ਨੂੰ ਸੰਭਾਲਦੇ ਨੇ। ਪੁਰਸ਼ੋਤਮ ਰੂਪਾਲਾ, ਪੁਰਸ਼ੋਤਮ ਰੂਪਾਲਾ ਨੇ ਜਿਹੜੇ ਉਹ ਪਸ਼ੂ ਪਾਲਣ, ਡੈਰੀ ਤੇ ਮੱਛੀ ਪਾਲਣ ਦਾ ਮੰਤਰਾਲਾ ਹੈ ਜਿਹੜਾ ਉਹ ਸੰਭਾਲਦੇ ਨੇ।
ਤਾਂ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕੀਤੇ ਨੇ ਸਾਡੇ ਦੇਸ਼ ਦੇ ਮੁੱਖ ਵਿਭਾਗ ਤੇ ਉਹਨਾਂ ਨੂੰ ਸੰਭਾਲਣ ਵਾਲੇ ਮੰਤਰੀ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਇੰਨਾ ਹੀ ਡਿਸਕਸ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। ਕਰੰਟ ਅਫੇਅਰਸ ਲਈ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਆ ਤੁਹਾਨੂੰ ਇਸ ਚੈਨਲ ਤੇ ਮਿਲੂਗੀ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Current affairs, reasoning, Punjab G K, Punjabi language, ਸਾਰੇ ਜਿਹੜੇ ਇੱਕ ਹੀ ਛੱਤ ਹੇਠ ਤੁਹਾਨੂੰ ਕੰਪੀਟੀਟਿਵ ਐਗਜ਼ਾਮਾਂ ਲਈ ਮਿਲਣਗੇ। ਓਕੇ, ਫਿਰ ਮਿਲਦੇ ਹਾਂ, thanks.